ਸਤਿ ਸ਼੍ਰੀ ਅਕਾਲ ਜੀ, ਅਸੀਂ ਅੱਜ ਫਿਰ ਪਹੁੰਚੇ ਹਾਂ ਇਲੈਕਟਰਾ ਮਾਸਟਰ ਦੇ ਆਫਿਸ ਦੇ ਵਿੱਚ। ਇਲੈਕਟਰਾ ਮਾਸਟਰ ਹੈ ਕੀ ਚੀਜ਼ ਹੈ, ਇਹ ਅਸੀਂ ਸਾਡੇ ਨਾਲ ਸਾਥੀ ਨੇ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਜਿਹੜੀ ਇਹ ਇਲੈਕਟਰਾ ਮਾਸਟਰ ਹੈ, ਇਹ ਕੀ ਚੀਜ਼ ਹੈ, ਇਹਦੀ ਗੱਲ ਕਰੀਏ?
ਇਹ ਇਲੈਕਟਰਾ ਮਾਸਟਰ ਇੱਕ ਸਰਵਿਸ ਕੰਪਨੀ ਹੈ ਜੀ, ਤੇ ਜਿੱਥੇ ਸਰਵਿਸ ਪ੍ਰੋਵਾਈਡ ਕੀਤੀ ਜਾਂਦੀ ਹੈ।
ਸਰਵਿਸ ਦੀ ਗੱਲ ਕਰੀਏ, ਸਰਵਿਸ ਕਿਹੜੀ ਕਿਹੜੀ ਚੀਜ਼ ਦੀ ਸਰਵਿਸ ਦਿੰਦੇ ਜੀ?
ਇਹ ਜਿਵੇਂ ਆਪਣਾ ਏਸੀ ਹੋ ਗਿਆ ਜੀ, ਫਰੀਜ਼ਰ ਹੋ ਗਈ, ਐਲ ਈ ਡੀ ਹੋ ਗਈ, ਇਹਨਾਂ ਦੀ ਸਰਵਿਸ ਪ੍ਰੋਵਾਈਡ ਕੀਤੀ ਜਾਂਦੀ ਹੈ ਆਪਣੇ।
ਸਰਵਿਸ ਕਰਨ ਵਾਲੇ ਤਾਂ ਫਿਰ ਬਾਜ਼ਾਰ ਦੇ ਵਿੱਚ ਹੋਰ ਬਹੁਤ ਨੇ, ਤੁਹਾਡੇ ਕੋਲੇ ਕੋਈ ਇਸ ਤਰ੍ਹਾਂ ਦੀ ਇਸ ਤਰ੍ਹਾਂ ਦੀ ਤੁਸੀਂ ਕੀ ਦਿੰਦੇ ਹੋ, ਕੰਸੈਸ਼ਨ ਦੇ ਰਹੇ ਹੋ, ਕੀ ਦੇ ਰਹੇ ਹੋ?
ਨਹੀਂ, ਇਹ ਜਿਹੜਾ ਆਪਣੀ ਸਰਵਿਸ ਰੇਟ ਹੈ ਇਹ ਬਹੁਤ ਘੱਟ ਆ ਬਾਜ਼ਾਰ ਨਾਲੋਂ ਜੀ। ਜਿਵੇਂ ਹੁਣ ਆਪਣੀ ਸਰਵਿਸ ਲਾ ਲਈਏ ਏਸੀ ਦੀ, ਉਹ ਤਿੰਨ ਸੌ ਰੁਪਏ ਸ਼ੁਰੂ ਹੋ ਜਾਂਦੀ ਹੈ, ਤੇ ਇੰਸਟਾਲਿੰਗ ਜਿਹੜੀ ਏਸੀ ਦੀ ਉਹ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ, ਤੇ ਜਿਹੜੀ ਆਪਣੀ ਗੈਸ ਆ ਉਹ ਪੱਚੀ ਸੌ ਦੀ ਪੈ ਜਾਂਦੀ ਹੈ ਜੀ।
ਹਾਂਜੀ ਜੀ, ਅਗਰ ਮੰਨ ਲਓ ਵੀ ਕੋਈ ਬੰਦਾ ਤੁਹਾਡੇ ਨਾਲ ਸੰਪਰਕ ਕਰਨਾ ਚਾਹੇ ਤਾਂ ਫਿਰ ਕਿਸ ਤਰ੍ਹਾਂ ਸੰਪਰਕ ਕਰੇ?
ਸਾਡੀ W W W electromaster dot com 'ਤੇ ਵੈਬਸਾਈਟ ਹੈਗੀ ਹੈ ਜੀ, ਤੇ ਉਹ ਜਦੋਂ ਓਪਨ ਕਰੋਗੇ ਇਸ ਤਰ੍ਹਾਂ ਦਾ ਪੋਰਟਲ ਓਪਨ ਹੋ ਜਾਏਗਾ। ਉਸ 'ਤੇ ਜਾ ਕੇ ਤੁਸੀਂ ਆਪਣੀ ਕੋਈ ਵੀ ਸਰਵਿਸ ਦਾ ਕੰਟੈਕਟ ਕਰ ਸਕਦੇ ਹੋ।
ਬਿਲਕੁਲ ਜੀ, ਇਹ ਹੈ ਇਲੈਕਟਰਾ ਮਾਸਟਰ ਦਾ ਇੱਕ ਆਫਿਸ ਹੈ, ਜਿਸ ਦੇ ਵਿੱਚ ਅਗਰ ਅਗਰ ਤੁਸੀਂ ਕਿਸੇ ਨਾ ਕਿਸੇ ਵੀ ਆਪਣਾ ਜਿਹੜੇ ਤੁਸੀਂ ਆਪਣਾ ਇਲੈਕਟ੍ਰੋਨਿਕ ਸਮਾਨ ਹੈ ਉਹਨਾਂ ਦੇ ਕਿਸੇ ਤਰ੍ਹਾਂ ਕੋਈ ਸਰਵਿਸ ਕਰਾਉਣਾ ਚਾਹੁੰਦੇ ਹੋ, ਏਸੀ ਹੈ ਜਾਂ ਆਪਣਾ ਕੋਈ ਵੀ ਵੀ ਆਪਣਾ ਵਾਸ਼ਿੰਗ ਮਸ਼ੀਨ ਹੈ, ਤਾਂ ਤੁਸੀਂ ਇਹਨਾਂ ਦੇ ਨਾਲ ਇਹਨਾਂ ਦੀ ਵੀ ਆਪਣਾ ਵੈਬਸਾਈਟ 'ਤੇ ਜਾ ਕੇ ਤੁਸੀਂ ਵੀ ਆਪਣਾ ਸੰਪਰਕ ਕਰ ਸਕਦੇ ਹੋ।